ਮਿਹਨਤ ਕੀਤੀ ਪਾਰਟੀ ਵਾਸਤੇ, ਉਹਨਾਂ ਨੂੰ ਅੱਜ ਮਾਰਕੀਟ ਕਮੇਟੀ ਤਰਨਤਾਰਨ ਦਾ ਜਿਹੜਾ ਚੇਅਰਮੈਨ ਦਾ ਅਹੁਦਾ ਵਾ, ਉਹਦੀ ਜ਼ਿੰਮੇਵਾਰੀ ਦਿੱਤੀ ਗਈ ਆ। ਸੋ ਇਹਦੇ ਵਾਸਤੇ ਮੈਂ ਜਿੱਥੇ ਕੁਲਦੀਪ ਸਿੰਘ ਰੰਧਾਵਾ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ, ਉੱਥੇ ਮੈਂ ਹਾਈ ਕਮਾਂਡ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ, ਪੰਜਾਬ ਪ੍ਰਭਾਰੀ ਸਿਸੋਦੀਆ ਜੀ, ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਜੀ, ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਬਸਤਰ ਸਾਹਿਬ ਤੇ ਬਾਕੀ ਹੋਰ ਸਾਰੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਕਿਉਂਕਿ ਰੰਧਾਵਾ ਸਾਹਿਬ ਨੇ ਪਿਛਲੇ ਸਮੇਂ ਦੇ ਦੌਰਾਨ ਪਾਰਟੀ ਵਾਸਤੇ ਦਿਨ ਰਾਤ ਮਿਹਨਤ ਕੀਤੀ ਬੜੀ ਹੀ। ਜਿਹੜਾ ਵਾ ਜਿੱਥੇ ਵੀ ਇਹ ਕਿਤੇ ਡਿਊਟੀ ਲੱਗੀ ਆ, ਇਹਨਾਂ ਨੇ ਆਪਣੀ ਬਾਖੂਬੀ ਨਿਭਾਈ ਆ। ਮੈਨੂੰ ਯਾਦ ਆ ਕਿ ਮੇਰੀ ਇਲੈਕਸ਼ਨ ਦੇ ਵਿੱਚ ਵੀ ਇਹਨਾਂ ਨੇ ਸਵੇਰੇ ਆਣ ਕੇ ਮੈਨੂੰ ਉਠਾਉਣਾ, ਜੇ ਕਿਸੇ ਮੈਂ ਲੇਟ ਹੋ ਜਾਣਾ ਤੇ ਇਹਨਾਂ ਨੇ ਕਹਿਣਾ ਵੀ ਹਾਲੀ ਆਪਾਂ ਲੇਟ ਆ ਤੇ ਤੁਸੀਂ ਹਾਲੀ ਤਿਆਰ ਨਹੀਂ ਹੋਏ, ਜਲਦੀ ਜਲਦੀ ਤਿਆਰ ਹੋ ਤੇ ਚੱਲੀਏ। ਸੋ ਇੰਨੇ ਉੱਦਮੀ ਆ, ਸਵੇਰੇ ਸਵੇਰੇ ਇਹਨਾਂ ਨੇ ਜਿਹੜਾ ਵਾ ਪਹੁੰਚ ਜਾਣਾ। ਸੋ ਇਹਨਾਂ ਦੇ ਉੱਦਮ ਸਦਕਾ ਹੀ ਆ ਕਿ ਮੈਂ ਜਿਹੜਾ 15,000 ਦੇ ਲਗਭਗ ਵੋਟ ਨਾਲ ਜਿੱਤਿਆ ਸੀ। ਸੋ ਅੱਜ ਇਹਨਾਂ ਨੂੰ ਇਹ ਹਾਈ ਕਮਾਂਡ ਨੇ ਜੋ ਅਹੁਦਾ ਦਿੱਤਾ ਵਾ, ਉਸ ਵਾਸਤੇ ਮੈਂ ਜਿੱਥੇ ਹਾਈ ਕਮਾਂਡ ਦਾ ਧੰਨਵਾਦ ਕਰਦਾ ਵਾਂ, ਉੱਥੇ ਮੈਂ ਜਿਹੜੇ ਵੀ ਸਾਡੇ ਹਲਕੇ ਦੇ ਸਾਰੇ ਵਲੰਟੀਅਰ ਸਾਥੀ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਕਿਉਂਕਿ ਉਹਨਾਂ ਦੇ ਸਹਿਯੋਗ ਤੋਂ ਬਿਨਾਂ ਜਿਹੜਾ ਇਹ ਸਾਰਾ ਕੁਝ ਨਹੀਂ ਹੋ ਸਕਦਾ। ਸੋ ਉਹਨਾਂ ਨੇ ਵੀ ਪਿਛਲੇ ਸਮੇਂ ਦੇ ਦੌਰਾਨ ਬਹੁਤ ਸਹਿਯੋਗ ਦਿੱਤਾ। ਇੱਕ ਜਿਹੜਾ ਯੋਗ ਉਮੀਦਵਾਰ ਸੀ, ਅੱਜ ਜਿਹੜਾ ਹੱਕਦਾਰ ਸੀ, ਉਹਨੂੰ ਹੱਕ ਮਿਲਿਆ ਵਾ ਤੇ ਇਸੇ ਤਰ੍ਹਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀ ਪਾਰਟੀ
ਸਭ ਤੋਂ ਪਹਿਲਾਂ ਮੈਂ ਆਪਣੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੀ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ, ਸਾਡੇ ਐਮਐਲਏ ਡਾਕਟਰ ਸੋਹਲ ਸਾਹਿਬ, ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਕੁਲਦੀਪ ਸਿੰਘ ਜੀ ਨੂੰ ਇਸ ਮਾਰਕੀਟ ਕਮੇਟੀ ਦਾ ਚੇਅਰਮੈਨ ਬਣਾਇਆ ਤੇ ਨਾਲ ਹੀ ਕੁਲਦੀਪ ਸਿੰਘ ਜੀ ਨੂੰ ਮੈਂ ਬਹੁਤ ਬਹੁਤ ਵਧਾਈ। ਇਸ ਮਾਰਕੀਟ ਕਮੇਟੀ ਦੇ ਅਧੀਨ ਆਉਂਦੇ ਪਿੰਡਾਂ ਦੇ ਕਿਸਾਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੂੰ ਸਮਝਣਗੇ। ਇੱਥੇ ਜੋ ਵੀ ਇਸ ਮਾਰਕੀਟ ਕਮੇਟੀ ਦੇ ਅਧੀਨ ਜੋ ਜ਼ਿੰਮੇਵਾਰੀਆਂ ਉਹਨਾਂ ਨੂੰ ਮਿਲਣਗੀਆਂ, ਉਹਨੂੰ ਬਾਖੂਬੀ ਨਿਭਾਉਣਗੇ।
ਮੈਂ ਪੰਜਾਬ ਸਰਕਾਰ ਦਾ, ਅਰਵਿੰਦ ਕੇਜਰੀਵਾਲ ਜੀ, ਭਗਵੰਤ ਸਿੰਘ ਮਾਨ ਜੀ ਤੇ ਸਾਡੀ ਸਾਰੀ ਜਿਹੜੀ ਕੇਂਦਰੀ ਪਾਰਟੀ ਦੀ ਲੀਡਰਸ਼ਿਪ ਆ, ਖਾਸ ਕਰਕੇ ਡਾਕਟਰ ਸੋਹਲ ਸਾਹਿਬ ਦਾ, ਮਨਜਿੰਦਰ ਸਿੰਘ ਲਾਲਪੁਰਾ ਜੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਉਹਨੂੰ ਕਹਿੰਦੇ ਆ ਇੱਕ ਨਿਮਾਣੇ ਜਿਹੇ ਬੰਦੇ ਨੂੰ ਮਾਣ ਬਖਸ਼ਿਆ as a chairman market committee Tarn Taran.
ਤੇ ਜਿਸ ਹਿਸਾਬ ਦੇ ਨਾਲ ਮੈਨੂੰ ਇਹਨਾਂ ਬਣਾਇਆ, ਮੈਂ ਕੋਸ਼ਿਸ਼ ਕਰੂੰਗਾ ਗੁਰੂ ਅਰਜਨ ਦੇਵ ਪਾਤਸ਼ਾਹ ਸੀਸ ਤੇ ਮਿਹਰ ਭਰੇ ਹੱਥ ਰੱਖਣ, ਮੈਂ ਇਹਨਾਂ ਸਾਰਿਆਂ ਦੀਆਂ ਇੱਛਾਵਾਂ ਅਨੁਸਾਰ ਪੂਰਾ ਉਤਰ ਸਕਾਂ।
ਰੰਧਾਵਾ ਸਾਹਿਬ, ਜਿਹੜੇ ਮਾਨ
ਤੁਹਾਡੇ ਕਿਹੜੇ ਅਹਿਮ ਮੁੱਦੇ ਹੋਣਗੇ ਜਿਨ੍ਹਾਂ ਤੁਸੀਂ ਵਿਸ਼ੇਸ਼ ਧਿਆਨ ਦਿਓਗੇ?
ਵੇਖੋ ਜੀ, ਜੋ ਵੀ ਸਾਡੇ ਆੜ੍ਹਤੀਆਂ ਦੇ ਮੁੱਦੇ, ਕਿਸਾਨਾਂ ਦੇ ਮੁੱਦੇ, ਸ਼ੈਲਰਾਂ ਦੇ ਵਾਲਿਆਂ ਦੇ ਵੀਰਾਂ ਦੇ ਮੁੱਦੇ, ਜਾਂ ਸਾਨੂੰ ਮਾਰਕੀਟ ਕਮੇਟੀ ਦੇ ਵਿੱਚ ਜਿਹੜੀ ਕੋਈ ਦਿੱਕਤ ਹੋਊਗੀ, ਉਹਨੂੰ ਉਸੇ ਹਿਸਾਬ ਦੇ ਨਾਲ ਵਿਚਾਰ ਕੇ ਉਸ ਹਿਸਾਬ ਦੇ ਨਾਲ ਉਹਦਾ ਹੱਲ ਕੀਤਾ ਜਾਊਗਾ। ਕੋਸ਼ਿਸ਼ ਮੈਂ ਵੱਧ ਤੋਂ ਵੱਧ ਕਰੂੰਗਾ।